ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਇੱਕ ਵਾਰੀ ਫਿਰ ਆਪਣੇ ਪੇਜ Vivek Garments ਤੇ। ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਲੋਅਰਾਂ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ ਭਰਾਵਾਂ ਵਾਸਤੇ, ਬਹੁਤ ਹੀ ਜੈਨੂਅਨ ਕੱਪੜਿਆਂ ਦੇ ਵਿੱਚ ਬੜੇ ਪਿਆਰੇ ਡਿਜ਼ਾਈਨ ਤੇ ਜੈਨੂਅਨ ਕਲਰ ਦੇ ਵਿੱਚ ਲੋਅਰ ਲੈ ਕੇ ਆਏ ਹਾਂ ਜੀ। ਆਹ ਵਾਲਾ ਜਿਹੜਾ ਗ੍ਰੇ ਕਲਰ ਤੁਸੀਂ ਦੇਖ ਰਹੇ ਹੋ, ਇਹਦੀ ਵੀਡੀਓ ਮੈਂ ਇੱਕ ਦਿਨ ਪਹਿਲਾਂ ਪਾਈ ਸੀ, ਸਾਰਾ ਮਾਲ ਇੱਕ ਦਿਨ 'ਚ ਹੀ ਕਲੀਅਰ ਹੋ ਗਿਆ ਸੀਗਾ। ਤੇ ਇਹਦੀ ਪੂਰੀ ਡਿਟੇਲ ਦੇਖਣੀ ਹੈ ਤਾਂ ਮੈਂ ਲਿੰਕ ਨੀਚੇ ਪਾ ਦੂੰਗਾ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਬਲੈਕ ਕਲਰ। ਸਾਰੇ 3 ਥ੍ਰੈਡ ਦੇ ਕੱਪੜੇ ਆ ਜੀ। ਇਹ ਨੀਚੇ ਵਾਲਾ ਗ੍ਰੇ ਕਲਰ ਦਿਖਾਇਆ ਸੀ, ਕੱਪੜਾ ਬਿਲਕੁਲ ਅਲੱਗ ਸੀ, ਨਵਾਂ ਡਿਜ਼ਾਈਨ ਸੀਗਾ। ਆਹ ਲਓ ਜੀ, 3 ਥ੍ਰੈਡ ਦੇ ਵਿੱਚ ਓਕੇ ਰਿਪੋਰਟ ਪੀਸ ਆ, ਜੈਨੂਅਨ ਸਟੱਫ ਆ, ਪੂਰੇ ਹੈਵੀ ਪੀਸ ਨੇ, ਅੰਦਰ ਫਲੀਸ ਵੀ ਪੂਰੀ ਹੈਵੀ ਲੱਗੀ ਹੋਈ ਹੈ, ਤੁਹਾਨੂੰ ਸਲੈਕਸ ਪਾਉਣ ਦੀ ਲੋੜ ਨਹੀਂ, ਪੂਰੇ ਗਰਮ ਲੋਅਰ ਨੇ। ਆਹ ਦਿਨਾਂ ਦੇ ਵਿੱਚ ਜੀਨਸ ਨਹੀਂ ਪੈਂਦੀਆਂ, ਬਹੁਤ ਜ਼ਿਆਦਾ ਸਰਦੀ ਹੁੰਦੀ ਆ ਤੇ ਤੁਹਾਨੂੰ ਪੈਂਟਾਂ ਦਾ ਫੀਲ ਹੀ ਦੇਣਗੀਆਂ ਇਹ ਵਾਲੀਆਂ ਚੀਜ਼ਾਂ, ਕਿਉਂਕਿ ਜੈਨੂਅਨ ਸਟੱਫ ਆ, ਡਿਜ਼ਾਈਨਿੰਗ ਬਹੁਤ ਪਿਆਰੀ ਆ, ਸੋਬਰ ਜਿਹੀਆਂ ਚੀਜ਼ਾਂ ਨੇ। ਹਰ ਇੱਕ ਹੁੱਡੀ ਨਾਲ, ਸਵੈਟ ਸ਼ਰਟ ਨਾਲ ਤੁਸੀਂ ਪਾ ਸਕਦੇ ਆ ਚੀਜ਼ਾਂ ਨੂੰ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੀ ਚਲੋ, ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਐਮ ਸਾਈਜ਼ ਤੋਂ ਲੈ ਕੇ XXL ਦੇ ਸਾਈਜ਼ ਦਾ ਵੀਰੇ, ਸਕਰੀਨਸ਼ਾਟ ਲੈ ਕੇ ਪਾ ਦਿਓ। ਆਨਲਾਈਨ ਵਾਲੇ ਭਰਾਵਾਂ ਨੂੰ ਵੀ ਆਪਾਂ ਖੁਸ਼ ਕਰ ਦੇਣਾਗਾ, ਜਿੱਥੇ ਮਰਜ਼ੀ ਕੋਰੀਅਰ ਮੰਗਾ ਲਿਓ, ਪੂਰੀ ਦੁਨੀਆ ਦੇ ਵਿੱਚ ਵੀਰੇ ਸਭ ਕੋਲ ਜਾਊਗਾ ਆਪਣਾ। ਲਓ ਜੀ, ਕਲਰ ਡਿਜ਼ਾਈਨਿੰਗ ਚੈੱਕ ਕਰੀ ਚੱਲਿਓ, ਬੜੇ ਪਿਆਰੇ ਪਿਆਰੇ ਕਲਰ ਨੇ, ਸੋਹਣੇ ਸੋਹਣੇ ਡਿਜ਼ਾਈਨ ਨੇ, ਜੈਨੂਅਨ ਚੀਜ਼ਾਂ ਨੇ, ਸੋਬਰ ਆਈਟਮਾਂ ਨੇ। ਲਓ ਜੀ, ਉਸ ਤੋਂ ਬਾਅਦ ਆ ਗਿਆ ਬਿਲਕੁਲ ਪਲੇਨ ਦੇ ਵਿੱਚ ਵਾਈਨ ਸ਼ੇਡ, ਉੱਪਰ ਛੋਟਾ ਜਿਹਾ ਲੋਗੋ ਲੱਗਿਆ ਹੋਇਆ ਹੈਗਾ, ਪੂਰੇ ਸਟ੍ਰੇਟ ਦੇ ਵਿੱਚ ਆ। ਲਓ ਜੀ, ਡਾਰਕ ਲਾਈਟ ਸਾਰੇ ਕਲਰਾਂ ਦਾ ਫੁੱਲ ਕੰਬੀਨੇਸ਼ਨ ਆਊਗਾ ਵੀਰੇ, ਡਾਰਕ ਵੀ ਮਿਲਣਗੇ, ਲਾਈਟ ਵੀ ਮਿਲਣਗੇ ਤੁਹਾਨੂੰ। ਲਓ ਜੀ, ਨੀਚੇ ਰਿਬ ਵਾਲਾ ਵੀ ਮਿਲੂਗਾ, ਸਟ੍ਰੇਟ ਵੀ ਮਿਲੂਗਾ, ਸਾਰੀ ਵੈਰਾਈਟੀ ਤੁਹਾਨੂੰ ਇਸ ਵੀਡੀਓ ਵਿੱਚ ਆਪਾਂ ਪੂਰੀ ਕਰ ਦੇਣੀ ਆ। ਲਓ, ਰਿਬ ਦੇ ਵਿੱਚ ਓਕੇ ਰਿਪੋਰਟ ਪੀਸ ਆ ਵੀਰੇ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ, ਤੇ ਆਰਟੀਕਲ ਬਹੁਤ ਜ਼ਿਆਦਾ ਸੋਹਣੇ ਆ। ਲਓ ਜੀ, ਕੋਟਰਾਈ ਦੇ ਵਿੱਚ ਅੰਦਰ ਲੱਗਿਆ ਹੋਇਆ ਵੈਲਵਟ ਕੱਪੜਾ, ਡਬਲ ਕੱਪੜਾ ਗਾ, ਓਕੇ ਰਿਪੋਰਟ ਪੀਸ ਆ। ਉਸ ਤੋਂ ਬਾਅਦ ਆ ਗਿਆ ਵੀਰੇ ਵਾਈਨ ਸ਼ੇਡ ਦੇ ਵਿੱਚ ਪੱਟੀ ਵਾਲਾ ਪੀਸ, ਤਿੰਨ ਪੱਟੀ ਵਾਲਾ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਨਿਕਲਿਆ ਵੀਰੇ। ਲਓ ਜੀ, ਓਕੇ ਰਿਪੋਰਟ ਪੀਸ ਆ। ਲਓ ਜੀ, ਫੁੱਲ ਸਟ੍ਰੇਟ ਦੇ ਵਿੱਚ ਆ ਵੀਰੇ। ਉਸ ਤੋਂ ਬਾਅਦ ਆ ਗਿਆ ਬਲੈਕ ਕਲਰ ਇਹਦੇ ਵਿੱਚ। ਕਲਰ ਤਿੰਨ ਤੋਂ ਚਾਰ ਸਾਰਿਆਂ ਦੇ ਵਿੱਚ ਆਪਣੇ ਕੋਲੇ ਅਵੇਲੇਬਲ ਤੁਹਾਨੂੰ ਮਿਲ ਜਾਣਗੇ ਵੀਰੇ। ਦੇਖ ਲਓ, ਸਟਾਕ ਫੁੱਲ ਆ ਚੁੱਕਿਆ ਆਪਣੇ ਕੋਲੇ, ਸਾਰੇ ਰੈਕ ਪੂਰੇ ਉੱਪਰ ਤੱਕ ਲੱਗ ਚੁੱਕੇ ਆ। ਵੀਡੀਓ ਕਰ ਦਿਓ ਆਪਣੀ ਦੱਬ ਕੇ ਸ਼ੇਅਰ। ਸਾਈਜ਼ਸ ਮਿਲ ਜਾਣਗੇ ਤੁਹਾਨੂੰ ਐਮ ਸਾਈਜ਼ ਤੋਂ ਲੈ ਕੇ XXL ਤੱਕ। 3, 4, 5 ਵਾਲਿਆਂ ਦੀ ਵੈਰਾਈਟੀ ਵੀ ਪੂਰੀ ਆ ਗਈ ਆ, ਉਹ ਵੈਰਾਈਟੀ ਅਲੱਗ ਮਿਲ ਜੂਗੀ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਵੀਰੇ। ਆਪਾਂ ਉਹੀ ਵੀਡੀਓ ਪਾਉਂਦੇ ਹੁੰਦੇ ਹਾਂ ਜਿਹੜੀ ਆਪਣੇ ਕੋਲੇ ਮਾਲ ਅਵੇਲੇਬਲ ਹੋਵੇ। ਲਓ ਜੀ, ਰੈਕ ਚੋਂ ਕੱਢ ਕੇ ਤੁਹਾਨੂੰ ਦਿਖਾਇਆ ਹੈਗਾ, ਪੀਸ ਅਵੇਲੇਬਲ ਪਿਆ ਹੈਗਾ, ਬਿਲਕੁਲ ਜੈਨੂਅਨ ਪੀਸ ਆ ਵੀਰੇ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਤੇ ਲੋਕਲ ਭਰਾ ਮੇਰੇ ਕਰ ਲੈਣ ਸ਼ਾਪ ਤੇ ਵਿਜ਼ਿਟ, ਤੇ ਜਿਨ੍ਹਾਂ ਨੇ ਆਨਲਾਈਨ ਮੰਗਾਉਣਾ ਵਾ ਉਹ ਆਰਡਰ ਵੀਰੇ ਉੱਪਰ ਦਿੱਤੇ ਨੰਬਰ ਤੇ ਦੇ ਸਕਦੇ ਆ। ਸਟਾਕ ਪੂਰਾ ਆ ਗਿਆ ਤੇ ਨਵੀਆਂ ਵੀਡੀਓ ਦੇਖਣ ਲਈ ਪੇਜ ਕਰ ਲਿਓ ਫੋਲੋ। ਮਿਲਦੇ ਆ ਅਗਲੀ ਵੀਡੀਓ, ਧੰਨਵਾਦ।